ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਨੂੰ ਹੈਗਾ ਸਾਡੇ ਇੱਥੇ ਸ਼ਹੀਦੀ ਮੁਕਾਬਲੇ ਤੇ ਸਮਾਨ ਇੱਕ ਗੱਡੀ ਸਾਡੀ ਰਾਹ 'ਚ ਪੈਂਚਰ ਹੋ ਗਈ ਹੈ। ਲਾਈਟਾਂ ਵੇਖੋ ਜਗਣ ਡੀਆਂ, ਪੂਰੀ ਜਗਮਗ ਕਰਾਈ ਪਈ ਹੈ। ਸਿੰਘ ਆਇਆ ਸਾਡਾ ਲੜ ਘੁਲ ਕੇ, ਚੜ੍ਹਦੀ ਕਲਾ।
ਮੈਡਮ ਨਾਲ ਲੜਿਆ, ਮੈਡਮ ਨਾਲ।
ਤੇ ਸਾਰੇ
ਸਵੇਰੇ ਜੰਗ ਲੜ ਸੱਚ ਬਾਪੂ ਨੂੰ।
ਅਸੀਂ ਟੈਂਟ ਵੀ ਲਾ ਲੈਂਦੇ ਹੁੰਦੇ ਆ ਚੰਨੀ ਵਾਂਗੂ। ਅਸੀਂ ਗੱਡੀਆਂ ਵੀ ਰੱਖੀਆਂ, ਵੇਖੋ ਸਾਊਂਡ ਦਾ ਕੰਮ ਵੀ ਆਪਣਾ। ਓਏ, ਉਹ ਲਾਈਟਾਂ ਵਾਲਾ ਬੰਦਾ ਵੀ ਇਹ ਮਿਸਤਰੀ ਰੱਖਿਆ ਹੈ, ਟੈਂਟ ਵੀ ਆਪਣਾ ਹੈ, ਸਾਰੇ ਕੰਮ ਅਸੀਂ ਕਰੀ ਜਾਂਦੇ ਹਾਂ। ਤੇ ਸਬਜ਼ੀ ਵੀ ਸਬਜ਼ੀ ਅਸੀਂ ਅੱਗੇ ਧਰ ਲੱਗੇ ਆ, ਸਬਜ਼ੀ ਵੀ ਧਰ ਲੱਗੇ।
ਸਬਜ਼ੀ ਵੀ ਆਪਣੀ।
ਤੇ ਆਓ ਆ ਇੱਧਰ ਮਾਲੀ ਵੀ, ਮਾਲੀ ਦਾ ਕੰਮ ਵੀ ਕਰ ਲਈਦਾ ਸੀ। ਕੰਮ ਕੋਈ ਨਹੀਂ ਛੱਡਿਆ, ਕੰਮ ਸਾਰੇ ਕਰੀਦੇ ਆ।
ਉਹ ਸੁੰਬਾ ਫੜੀ ਓਏ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਅਸੀਂ ਬੈਠੇ ਹਾਂ ਆਪਣੀ ਅਕੈਡਮੀ ਰਾਤ ਤੇ ਸਵੇਰੇ ਆਪਣੇ ਹੈਗਾ ਸ਼ਹੀਦੀ ਸਮਾਗਮ ਤੇ ਗੁਰਮਤਿ ਮੁਕਾਬਲੇ, ਉਹਦੀਆਂ ਤਿਆਰੀਆਂ ਚੱਲਣ ਡੀਆਂ। ਸਿੰਘ ਲਾਉਂਦਾ ਟੈਂਟ ਤੇ ਆ ਪਾਈਪਾਂ ਪੂਪਾਂ ਗੱਡ ਕੇ ਅਸੀਂ ਸਾਰੀਆਂ ਨੇ ਹੁਣ ਬਣਾਉਂਦੇ ਆ ਕੌਫੀ। ਤੇ ਸਿੰਘ ਲੈ ਫੋਨ ਚ ਵੜੇ ਆ। ਰੋਟੀ ਅਸੀਂ ਖਾ ਲਈ ਆ, ਵੇਖੋ ਸਬਜ਼ੀ ਬਣਾਈ ਸੀ ਭੁਰਜੀ। ਥੋੜੇ ਬਹੁਤੇ ਸ਼ਾਰਟ ਲਾਵਾਂਗੇ, ਸ਼ਹੀਦੀ ਸਮਾਗਮ ਚੱਲਣ ਡਿਆ, ਥੋੜਾ ਸਮਾਂ ਵੀ ਉਹਨਾਂ ਕੁ ਹੁੰਦਾ। ਇਹ ਆਪੇ ਬਣਾ ਲੈਣਗੇ ਵਲੌਗ, ਬਾਕੀ ਕੱਲ ਤੁਹਾਨੂੰ ਬਿਜੀ ਦਿਖੂੰਗਾ ਮੈਂ। ਗਏ ਜੇ ਵੱਜ ਮੈਟਿੰਗ ਕਰਨੀ ਸੀ ਤੜਕੇ, ਫਿਰ ਅਸੀਂ ਹੋਣਾ ਤਿਆਰ ਵਿਆਰ ਆ, ਸਾਰੀ ਮੈਟਿੰਗ ਸਵੇਰੇ ਕਰਾਂਗੇ। ਪਰਦੇ ਵੱਜ ਗਏ ਆ, ਚੜ੍ਹਦੀ ਕਲਾ।
ਸ਼ਹੀਦ ਕੀਤਾ ਗਿਆ। ਸਾਰਾ ਪਰਿਵਾਰ ਉਹਨਾਂ ਨੇ ਇਸ ਕੌਮ ਤੋਂ ਵਾਰ ਦਿੱਤਾ ਕਿ ਸਾਡੇ ਸਿਰਾਂ ਤੇ ਚੁੰਨੀਆਂ ਰਹਿਣ, ਦਮਾਲੇ ਰਹਿਣ। ਸਭ ਤੋਂ ਸਪੈਸ਼ਲ ਮੁਕਾਬਲਾ ਹੁੰਦਾ ਵਾ ਇੱਕ ਵਿੱਚ ਮੁਕਾਬਲਾ, ਸਾਰੇ ਸਕੂਲ ਦੀ ਟੱਕਰ ਇੱਕ ਦੂਜੇ ਨਾਲ। ਤੇ ਇਹ ਕੋਈ ਟੱਕਰ ਨਹੀਂ ਆ, ਇਹ ਆਪਣਾ ਗੁਰੂ ਨਾਲ ਪਿਆਰ ਹੈ ਵੀ ਆਪਾਂ ਗੁਰੂ ਨਾਲ ਪਿਆਰ ਕਰਦੇ ਆ ਤੇ ਉਹਨਾਂ ਦਾ ਇਤਿਹਾਸ ਪੜ੍ਹਿਆ ਵਾ। ਬੈਠੇ ਜੇ ਸੈੱਟ ਜੇ ਤੁਸੀਂ? ਚੜ੍ਹਦੀ ਕਲਾ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇੱਕ ਜੈਕਾਰਾ ਸਾਹਿਬਜ਼ਾਦਿਆਂ ਦੇ ਲਈ। ਚਲੋ, ਕੌਣ ਗਜਾਊਗਾ? ਸਤਿ ਸ੍ਰੀ ਅਕਾਲ। ਚਲੋ ਤੁਸੀਂ ਹੁਣ ਚਲੋ। ਸਤਿ ਸ੍ਰੀ। ਹਾਂਜੀ, ਅੱਜ ਦਾ ਸਭ ਤੋਂ ਤੁਸੀਂ ਚਾਰ ਸਾਹਿਬਜ਼ਾਦਿਆਂ ਦੇ ਨਾਮ ਤਰਤੀਬਵਾਰ ਦੱਸਣੇ ਨੇ। ਤੁਸੀਂ ਦੱਸਣਾ ਵਾ ਬਾਈ ਦਸੰਬਰ ਸੋਲਾਂ ਸੌ ਛਿਆਹਠ ਈਸਵੀ ਨੂੰ ਕੀ ਹੋਇਆ?
ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਸੀ।
ਚੜ੍ਹਦੀ ਕਲਾ। ਹੁਣ ਇੱਧਰ ਮਾਈਕ ਦੇ ਦਿਓ ਤੇ ਡ੍ਰੀਮ ਅਚੀਵਰ ਸਕੂਲ। ਪੁੱਤਰ, ਤੁਸੀਂ ਦੱਸਣਾ ਵੀ ਭਾਈ ਗਰਜਾ ਸਿੰਘ ਜੀ ਕੌਣ ਸਨ?
ਸਰਸਾ ਨਦੀ ਤੋਂ ਵਿਛੜਨ ਤੋਂ ਬਾਅਦ ਗੁਰੂ ਸਾਹਿਬ ਤੇ ਪੰਜ ਪਿਆਰੇ ਤੇ ਵੱਡੇ ਸਾਹਿਬਜ਼ਾਦੇ ਕਿੱਧਰ ਗਏ? ਸਰਸਾ ਨਦੀ ਵਿਛੜਨ ਤੋਂ ਬਾਅਦ ਗੁਰੂ ਸਾਹਿਬ, ਪੰਜ ਪਿਆਰੇ ਸਾਹਿਬਾਨ
ਸਰਹੰਦ।
ਤੇ ਵੱਡੇ ਸਾਹਿਬਜ਼ਾਦੇ ਕਿੱਧਰ ਨੂੰ ਗਏ?
ਸਰਹੰਦ।
ਠੀਕ ਹੈ ਜੀ, ਗਲਤ। ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਜਦੋਂ ਸਰਸਾ ਨਦੀ ਦੇ ਵਿਛੜਦੇ ਆ, ਗੰਗੂ ਕਿੱਥੇ ਲੈ ਕੇ ਜਾਣ ਨੂੰ ਕਹਿੰਦਾ ਵੀ ਮੈਂ ਤੁਹਾਨੂੰ ਕਿੱਥੇ ਲੈ ਕੇ ਜਾਣਾ? ਹੈਂ?
ਕੰਮੋ ਮਾਸ਼ਕੀ ਦੀ ਸ਼ਰਨ ਵਿੱਚ।
ਗੰਗੂ ਕਿੱਥੇ ਆਂਦਾ ਵੀ ਮੈਂ ਤੁਹਾਨੂੰ ਕਿੱਥੇ ਲੈ ਕੇ ਜਾਣਾ? ਉਹ ਤਾਂ ਪਹਿਲਾ ਪੜਾਅ।
ਆਪਣੇ ਪਿੰਡ ਖੇੜੀ।
ਹੁਣ ਕੰਮੋ ਮਾਸ਼ਕੀ ਕੌਣ ਹੈ? ਤੁਸੀਂ ਅਗਲਾ ਸਵਾਲ ਦਾ ਜਵਾਬ ਦੇਣਾ, ਕੰਮੋ ਮਾਸ਼ਕੀ ਕੌਣ ਹੈ? ਹੁਣ ਮੈਂ ਸਿੱਧਾ ਸਵਾਲ ਪੁੱਛਾਂ,
ਕੰਮੋ ਮਾਸ਼ਕੀ ਉਹ ਸੀ ਜਿਹੜਾ ਅਹ, ਰਾਹੀਆਂ ਨੂੰ ਪਿੰਡ ਵਿੱਚ ਪਾਣੀ ਪਿਆਉਂਦਾ ਸੀ।
ਸਿੱਧਾ ਸਵਾਲ ਇਹ ਆ ਵੀ ਗੰਗੂ ਨੇ ਆਪਣੇ ਪਿੰਡ ਨੂੰ ਖੜਨ ਤੋਂ ਪਹਿਲਾਂ ਸਾਹਿਬਜ਼ਾਦਿਆਂ ਨੂੰ ਕਿੱਥੇ ਠਹਿਰਾਇਆ? ਪਹਿਲਾ ਪੜਾਅ ਕਿੱਥੇ ਸੀ ਸਾਹਿਬਜ਼ਾਦਿਆਂ ਦਾ? ਗੰਗੂ ਦੇ ਪਿੰਡ ਜਾਣ ਤੋਂ ਪਹਿਲਾਂ ਪਹਿਲਾ ਪੜਾਅ ਕਿੱਥੇ ਸੀ? ਇਹਦਾ ਜਵਾਬ ਦਾ ਆਨਸਰ ਨਹੀਂ ਦੇਣਾ, ਇਹਦਾ ਨੰਬਰ ਨਹੀਂ ਦੇਣਾ, ਵੈਸੇ ਪੁੱਛਣਾ ਸਿੱਧਾ। ਕੰਮੋ ਮਾਸ਼ਕੀ ਦੇ ਘਰ ਲਿਖਿਆ ਨਹੀਂ ਉਹਦੇ 'ਚ ਲਿਖਿਆ ਨਾ, ਤੇ ਇਹਦਾ ਜਵਾਬ ਵੀ ਪੁੱਛਿਆ, ਮੈਂ ਜਵਾਬ ਤੁਹਾਨੂੰ ਦੱਸਦਾ, ਸਵਾਲ ਪੁੱਛ ਲਿਆ। ਚਲੋ ਜੀ, ਤੁਹਾਡਾ ਸਵਾਲ ਹੈ ਜੀ।
ਸੋਨੇ ਦੀਆਂ ਮੋਹਰਾਂ ਦਿੱਤੀਆਂ ਸੀਗੀਆਂ ਕਿ ਖਰਚੇ ਵਾਸਤੇ, ਕਿ ਫਿਰ ਨਾਲੇ ਕਿਹਾ ਕਿ ਹੋਰ ਲੋੜ ਹੋਵੇ ਤੇ ਲੈ ਲਿਓ। ਸੋਨੇ
ਠੀਕ ਹੈ ਜੀ। ਪੁੱਤਰ ਤੁਸੀਂ ਦੱਸੋ। ਹਾਂਜੀ, ਤੁਸੀਂ ਬੋਲ ਦੋ ਮਗਰੋਂ। ਤੁਸੀਂ ਦੱਸਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੁੱਲ ਕਿੰਨੇ ਅੰਗ ਹਨ? ਕਿੰਨੇ ਅੰਗ?
ਤਿੰਨ ਸੌ ਚਾਰ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕਿੰਨੇ ਅੰਗ ਹਨ?
ਸੋਲਾਂ ਸੌ ਪੈਂਹਠ।
ਅੰਗ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪੰਨੇ ਅੰਗ ਕਿੰਨੇ? ਚੜ੍ਹਦੀ ਕਲਾ ਨੂੰ ਕਿੱਥੇ ਖੜਿਆ ਗਿਆ?
ਆ ਵੇਖੋ ਜੀ, ਸੇਵਾਦਾਰ ਚਾਹ ਵਿੱਚ ਹੈਗੀ ਨੀ ਜੇ। ਤੂੰ ਤੇ ਵਿਹਲਾ ਹੀ ਆ, ਉਥੇ ਖਲੋਤਾ ਰਮਾਨ ਨਾਲ।
ਸਿੱਧਾ ਹੀ ਤੁਹਾਨੂੰ ਕਿਹਾ, ਪੁੱਛਿਆ ਗਿਆ ਵੀ ਇਹਨਾਂ ਦਾ ਕੀ ਕਰਨਾ।
ਵੀਰ ਜੀ ਦੇ ਲਾਗੇ ਆ ਕੇ ਵੀਰ ਜੀ ਦੇ ਮੂੰਹ ਦੀ ਬਣਾ, ਜਿਹੜਾ ਪ੍ਰਸ਼ਨ ਪੁੱਛਦੇ।
ਅੱਛਾ, ਪਹਿਲੋਂ ਖੜਿਆ ਕਿੱਥੇ ਆ?
ਹਾਂਜੀ ਗਾਇਸ, ਅੱਜ ਹੈਗਾ ਸਾਡਾ ਸਮਾਗਮ ਤੇ ਅਸੀਂ ਕਹਿਣਾ ਚਾਹਾਂਗੇ ਆ ਖਾਓ ਤੁਸੀਂ ਬਿਸਕੁਟ।
ਤੁਸੀਂ ਦੇ ਤੇ ਦਿੱਤਾ ਜਵਾਬ, ਪਰ ਸਾਰਾ ਹੁਣ ਟਫ ਕਰੀਏ ਨਾ ਕੰਪੀਟੀਸ਼ਨ ਆਪਾਂ, ਇਦਾਂ ਤੇ ਫਿਰ ਸਾਰੇ ਜਿੱਤ ਜਾਣਗੇ।
ਆ ਦੇਖ ਜੀ ਬਿਸਕੁਟ, ਆ ਵੇਖੋ ਪਾਰਲੇ ਜੀ।
ਕੀਤਾ ਗਿਆ ਉਹਨਾਂ ਨੂੰ ਸਰਹੰਦ ਖੜਿਆ ਗਿਆ।
ਫਿਰ ਜਿਹੜੇ ਸਿਪਾਹੀ ਉਹ ਵਜ਼ੀਰ ਖਾਨ ਤੋਂ ਜਾਂਦੇ ਆ, ਉਹਨੂੰ ਕੀ ਕਹਿੰਦੇ ਉੱਥੇ ਜਾ ਕੇ? ਸਿਪਾਹੀ ਵਜ਼ੀਰ ਖਾਨ ਨੂੰ ਕੀ ਕਹਿੰਦੇ?
ਕਿ ਅਸੀਂ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰ ਲਿਆ ਵਾ ਤੇ ਸਰਹਿੰਦ ਵਿਖੇ ਲੈ ਆ ਚੁੱਕੇ ਹਾਂ।
ਠੀਕ ਹੈ ਜੀ।
ਬਹਾਦਰ ਦੇ ਪੋਤਰੇ ਤੇ ਪਤਨੀ ਸਨ। ਇਹਨਾਂ ਨੂੰ ਕੁਝ ਵੀ ਇਹਨਾਂ ਨੂੰ ਕੋਈ ਵੀ ਮੋਟਾ ਕੱਪੜਾ ਜਾਂ ਖਾਣ ਪੀਣ ਲਈ ਕੁਝ ਨਹੀਂ ਦੇਣਾ।
ਠੀਕ ਹੈ ਜੀ। ਇਹ ਪੁੱਤਰ ਤੁਸੀਂ ਜਵਾਬ ਦੇਣਾ, ਬਾਬਾ ਦੀਪ ਸਿੰਘ ਉਹਨਾਂ ਨੂੰ ਕਿੱਥੇ ਕੈਦ ਕੀਤਾ ਗਿਆ?
ਠੰਡੇ ਬੁਰਜ ਵਿੱਚ।
ਠੀਕ ਹੈ ਜੀ। ਤੁਸੀਂ ਅੱਗੇ ਜਵਾਬ ਦੇ ਸਕਦੇ ਜੇ ਇਸ ਠੰਡੇ ਬੁਰਜ ਦੀ ਕਿੰਨੀ ਉਚਾਈ ਸੀ?
ਆ ਆ ਵਧੀਆ ਬਣੀ ਨਾ, ਮੈਂ ਬਣਾਈ, ਮਿੱਠਾ ਵਾ ਪਾਇਆ।
ਪੰਡਤ ਦਾ ਘਰ ਵਾਲੀ ਦਾ ਤਾਂ ਲਿਖਿਆ ਨਹੀਂ।
ਚੰਗਾ ਮਿੱਠਾ ਪਾ ਮੈਂ।
ਕੱਪ ਖਾਲੀ।
ਐਵੇਂ ਮੈਂ ਤੋਂ
ਪੰਡਤ ਦਾ ਕਿਹੜਾ ਸਥਾਨ ਹੈ ਜਿਹੜਾ ਦੁਨੀਆ ਵਿੱਚ ਸਭ ਤੋਂ ਮਹਿੰਗਾ, ਜਿਹਨੂੰ ਖਰੀਦਿਆ ਗਿਆ ਸਭ ਤੋਂ ਜ਼ਿਆਦਾ?
ਟੋਡਰ ਮਾਲ ਦੀ ਹਵੇ ਨਹੀਂ।
ਤੂੰ ਦੱਸਣਾ, ਸਾਹਿਬਜ਼ਾਦਿਆਂ ਨੂੰ ਜਦੋਂ ਪਹਿਲੀ ਪੇਸ਼ੀ ਦੌਰਾਨ ਖੜਿਆ ਗਿਆ ਤੇ ਮੁਗਲਾਂ ਨੇ ਕੀ ਚਾਲ ਖੇਡੀ ਉੱਥੇ?
ਉਹਨਾਂ ਨੇ ਵੱਡੇ ਦਰਵਾਜ਼ੇ ਨੂੰ ਬੰਦ ਕਰਕੇ ਛੋਟੀ ਖਿੜਕੀ ਖੋਲ੍ਹਤੀ ਤਾਂ ਕਿ ਛੋਟੇ ਸਾਹਿਬਜ਼ਾਦੇ ਝੁੱਕ ਕੇ ਅੰਦਰ ਆਉਣ।
ਜੋ ਤੇਰੇ ਪੈਰਾਂ ਹੇਠ ਅੱਗ ਵਿਛਾ ਕੇ ਰੱਖ ਦੇਵੇਗਾ। ਆਪ ਜੋ ਕਲਗੀਧਰ ਪਾਤਸ਼ਾਹ ਨੇ ਔਰੰਗਜ਼ੇਬ ਨੂੰ ਜ਼ਫਰਨਾਮੇ ਵਿੱਚ ਸ਼ਬਦ ਕਹੇ, ਅਸੀਂ ਸ਼੍ਰੀ ਗੁਰੂ ਰਾਮਦਾਸ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੀਆਂ ਵਿਦਿਆਰਥਣਾਂ ਤੁਹਾਡੇ ਸਾਹਮਣੇ ਕੁਝ ਜਵਾਬ ਪੇਸ਼ ਕਰਦੇ ਨੇ।
ਬੇਨਤੀ।
ਗੋਬਿੰਦ ਸਿੰਘ ਜੀ ਬਖਸ਼ੀ ਜੋ ਖੁਦਾ ਦੇ ਨਾਮ ਤੇ ਤੀਆਂ ਤੀਆਂ
ਯਾਰ ਲੰਗਰ ਖਾਣਾ ਓਏ ਉਧਰ ਲੰਗਰ ਦੇ ਵੈਰੀ, ਉਧਰ ਲੰਗਰ ਦੇ ਵੈਰੀ।
ਮੈਂ ਭਰਾ ਵੇ।
ਆ ਕਵੀਜਾ ਵਾਲਾ।
ਲਾਈਏ ਫਿਰ ਵੀ ਇਹ ਸਾਂਭਿਆ ਬਥੇਰਾ ਘਰ ਜਾਣ ਕੇ।
ਉਹ ਪੈਲੀਆਂ ਵਨ ਵਾਣੀਆਂ ਭਜਾਏ ਤੇਰੇ ਵਰਗੇ।
ਓਏ। ਲੰਗਰ ਦੀ ਸੇਵਾ ਚੱਲਣ ਡਈ ਆ ਤੜਕੇ, ਬਾਹਰ ਮੈਟ ਵਿਛਣ ਡਏ, ਪੰਜ ਵਜੇ।
ਰੁਕ ਜਾ, ਰੁਕ ਜਾ। ਓਏ ਖੜ ਜਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਗੁਰ ਦਰਸ਼ਨ ਦੇਖ ਨਿਹਾਲੀ, ਦਸ ਪਿਆਸੀ ਦਿਨ ਰਾਤ, ਤਿਤੋਂ ਅਣਦਿਨ ਮੀਤ। ਸੋਲ ਕਪਟ ਗੁਰ ਮੇਲਿਆ, ਨਾਨਕ ਹਰ ਸੰਗ ਮੀਤ। ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ।
ਸੰਗਤ ਜੀ, ਸੇਵਾ ਚੱਲ ਰਹੀ ਆ ਜੀ, ਫੁੱਲਾਂ ਦੀ ਵਰਖਾ ਕਰਨੀ ਆ ਗੁਰੂ ਮਹਾਰਾਜ ਦੇ ਜਾਣ ਲੱਗਿਆਂ। ਬਾਹਰ ਸਮਾਗਮ ਚੱਲ ਰਿਹਾ ਹੈ, ਦੇਖੋ। ਮੁੰਡਾ ਆ, ਮੁੰਡਾ ਬੈਚ ਲਾ ਕੇ ਕਿੱਥੇ ਚੱਲਿਆ ਏ, ਇਹਨੂੰ ਪੁੱਛੋ। ਦੱਸ ਦੋ ਕਿੱਥੇ ਚੱਲੇ ਜੇ? ਨਹੀਂ ਦੱਸ ਦੋ।
ਪੁੱਤਰ ਵਾਰਿਆ ਹੈ, ਮੈਂ ਤਾਂ ਕਰਜ਼ਾ ਸਿੱਖ ਕੌਮ ਦਾ ਸਿਰੋਂ ਉਤਾਰਿਆ ਹੈ, ਤਾਈਓ ਤਾਂ ਕਰ ਜੋੜਾ ਜੋੜਾ ਪੁੱਤਰ ਵਾਰਿਆ ਹੈ, ਤਾਈਓ ਤਾਂ ਕਰ।
ਇਹ ਬੱਚਿਆਂ ਨੂੰ ਬੇਨਤੀ ਹੈ ਕਿ ਜਿਹੜੇ ਆ ਸਾਹਮਣੇ ਐਕਟਿਵਾ ਤੇ ਬੈਠੇ ਆ, ਇਹਨਾਂ ਨੂੰ ਕਿ ਗੁਰੂ ਸਾਹਿਬ ਦੇ ਸਾਹਮਣੇ ਸਤਿਕਾਰ ਨਹੀਂ ਗੁਰੂ ਸਾਹਿਬ ਦਾ ਰਹਿੰਦਾ। ਸੋ ਇਸ ਵਾਸਤੇ ਕਿਰਪਾ ਕਰਕੇ ਜੇ ਬਹਿਣੇ ਆ ਤੇ ਸਾਈਡ ਤੇ ਕਰ ਲਓ, ਅੱਵਲ ਤੇ ਸੰਗਤ ਜਾ ਕੇ ਬੈਠੋ। ਸੋ ਬਹੁਤ ਵਧੀਆ ਤਰੀਕੇ ਦੇ ਨਾਲ ਬੱਚੀ ਨੇ ਆਪਣਾ ਲੈਕਚਰ, ਭਾਸ਼ਣ ਸੰਪੂਰਨ ਕੀਤਾ, ਕਿਉਂਕਿ ਗੁਰਮਨ ਗੁਰਮਨਦੀਪ ਕੌਰ ਨੇ।
ਠੀਕ ਠੀਕ, ਗੁਰਮਨਦੀਪ ਕੌਰ ਨੇ ਅਗਲੀ ਹਾਜ਼ਰੀ ਭਰਨੀ ਹੈ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿਵੇਂ ਕੱਲ ਕੰਪੀਟੀਸ਼ਨ ਸੀ, ਮੁਕਾਬਲੇ ਸੀ, ਅੱਜ ਮੁਕਾਬਲੇ ਨਹੀਂ ਨੇ। ਅੱਜ ਤੁਸੀਂ
ਸਰੀਰ ਪੰਥ 'ਚ ਆਖਿਆ ਸੀ ਗੁਰਾਂ ਨੇ ਤਿਆਰ ਬਣ ਕੇ ਰਹਿਣਾ ਸਾ ਖਾਲਸੇ ਦੀ ਢਾਲ ਬਣ ਕੇ।
ਸਕੂਲ ਬਣੀਏ ਗਏ ਭਾਸ਼ਣ ਮੁਕਾਬਲੇ ਵਿੱਚ ਇਹਨਾਂ ਨੇ ਵਿਸ਼ੇਸ਼ ਸਨਮਾਨ ਹਾਸਲ ਕੀਤਾ ਹੈ। ਸਿੰਘਾਂ ਨੂੰ ਬੇਨਤੀ ਹੈ ਨਾਲ ਦੀ ਨਾਲ ਮੈਡਲ ਵੀ ਫੜਾਈ ਜਾਓ, ਬੱਚਿਆਂ ਨੂੰ ਨਾਲ ਦੀ ਨਾਲ ਹੀ ਮੈਡਲ ਪਾਉਣੇ ਆ, ਨਾਲ ਪ੍ਰਾਈਜ਼ ਦੇਣੇ ਆ। ਕੈਮਰੇ ਵਾਲੇ ਵੀਰਾਂ ਨੂੰ
ਬੱਚਿਓ ਧਿਆਨ ਦਿਓ।
ਸਾਧ ਸੰਗਤ ਜੀ, ਜਿਹੜੇ ਬਾਹਰ ਦੇ ਪਿੰਡਾਂ ਤੋਂ ਸਕੂਲਾਂ ਤੋਂ ਚੱਲ ਕੇ ਆਏ ਨੇ, ਜਿੰਨੇ ਵੀ ਸਕੂਲਾਂ ਦੇ ਮਤਲਬ ਪ੍ਰਬੰਧਕ ਜਨ ਜਾਂ ਟੀਚਰ, ਸਾਰਿਆਂ ਦਾ ਧੰਨਵਾਦ, ਬੱਚਿਆਂ ਦਾ ਧੰਨਵਾਦ ਤੇ ਸਭ ਤੋਂ ਵੱਡਾ ਧੰਨਵਾਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੀ ਬਖਸ਼ਿਸ਼ ਸਦਕਾ ਇਹ ਜਿਹੇ ਜਿਹੜੇ ਸਮਾਗਮ ਜਿਹੜੇ ਆ ਉਲੀਕੇ ਜਾਂਦੇ ਨੇ ਤੇ ਉਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬੱਚਿਆਂ ਨੂੰ ਬੇਨਤੀ ਹੈ ਜੀ, ਹੁਣ ਪੰਗਤਾਂ ਲਾ ਲਓ, ਪ੍ਰਸ਼ਾਦਾ ਪਾਣੀ ਦਾ ਸਾਰਾ ਚੱਲਣ ਲੱਗਾ ਹੈ। ਸਾਡਾ ਵੀ ਸਕੂਲਾਂ ਦਾ ਛੁੱਟੀਆਂ ਦਾ ਟਾਈਮ ਹੋ ਗਿਆ ਸਕੂਲ ਤੋਂ। ਪੰਗਤਾਂ।
ਨਵਾਂ ਹੈੱਡ ਬॉय ਤੇ ਸਾਡੇ ਬਹੁਤ ਹੀ ਹੋਣਹਾਰ ਵਿਦਿਆਰਥੀ, ਆਉਣ ਵਾਲੀਆਂ ਬੁਲੰਦੀਆਂ ਨੂੰ ਛੂਹਣ ਵਾਲੇ ਭਾਈ ਜਸ਼ਨਪ੍ਰੀਤ ਸਿੰਘ ਜੀ, ਪਿੰਡ ਬੱਚੀਵਿੰਡ, ਉਹ ਵੀ ਸਨਮਾਨ ਲੈਣ। ਭਾਈ ਜਸ਼ਨਪ੍ਰੀਤ ਸਿੰਘ ਜੀ। ਹੁਣ ਸਾਰੇ ਵਿਦਿਆਰਥੀ ਸਾਡੇ ਤੋਂ ਕੋਰਸ ਪੂਰਾ ਕਰ ਗਏ ਆ ਤੇ ਹੁਣ ਚੱਲ ਰਹੇ ਕੋਰਸ ਦਾ ਨਵਾਂ ਹੈੱਡ ਬॉय ਅੱਜ ਅਸੀਂ ਅਨਾਉਂਸ ਕਰਨ ਜਾ ਰਹੇ ਆ, ਜਿਹੜਾ ਲਗਾਤਾਰ ਹਾਜ਼ਰ ਰਿਹਾ ਹੋਵੇ ਸਾਰੇ ਪ੍ਰੋਗਰਾਮਾਂ ਦੇ ਵਿੱਚ ਜਾਂ ਰਹਿਣ ਡਿਆ ਹੋਵੇ। ਨਵਾਂ ਹੈੱਡ ਬॉय ਅਸੀਂ ਅੱਜ ਅਨਾਉਂਸ ਕਰ ਰਹੇ ਹਾਂ ਜੀ, ਜਸ਼ਨ ਨਹੀਂ, ਗੁਰੰਸ਼ ਸਿੰਘ ਅਟਾਰੀ। ਇਹਨਾਂ ਨੂੰ ਨਵਾਂ ਹੈੱਡ ਬॉय ਅੱਜ ਤੋਂ ਅਨਾਉਂਸ ਕੀਤਾ ਜਾਂਦਾ ਹੈ ਜੀ ਇਸ ਅਕੈਡਮੀ ਦਾ। ਸਤਿ ਸ੍ਰੀ ਅਕਾਲ। ਸੋ ਹੁਣ ਸਾਡੇ ਜੱਜ ਸਾਹਿਬਾਨਾਂ ਦਾ ਸਨਮਾਨ ਹੋਵੇਗਾ।